ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਦੇ ਮਰਨ ਵਰਤ ਨੂੰ ਅੱਜ ਪੂਰੇ 2 ਮਹੀਨੇ ਹੋ ਚੁੱਕੇ ਨੇ। 2 ਮਹੀਨਿਆਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਬੀਤੇ ਕੱਲ ਸੁਪਰੀਮ ਕੋਰਟ ਦਾ ਫੈਸਲਾ ਵੀ ਆਇਆ ਸੀ, ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ ਪੀਜੀਆਈ 'ਚ ਦਾਖਲ ਕਰਵਾਉਣ ਦੀ ਸਲਾਹ ਦਿੱਤੀ ਸੀ, ਪਰ ਕਿਸਾਨਾਂ ਦੇ ਵੱਲੋਂ ਉਸ ਸਲਾਹ ਨੂੰ ਨਕਾਰ ਦਿੱਤਾ ਗਿਆ। ਪੀਜੀਆਈ ਦੇ ਵਿੱਚ ਟ੍ਰੀਟਮੈਂਟ ਕਰਵਾਉਣ ਨੂੰ ਡੱਲੇਵਾਲ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਮਨਾ ਕਰ ਦਿੱਤਾ ਗਿਆ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਜ਼ਰੂਰ ਆਇਆ, ਜੋ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਮੈਡੀਕਲ ਰਿਪੋਰਟਾਂ ਜਿਹੜੀਆਂ ਭੇਜੀਆਂ ਗਈਆਂ ਸੀ, ਜੋ ਪੇਸ਼ ਕੀਤੀਆਂ ਸੀ, ਉਹਨਾਂ ਦੇ ਵਿੱਚ ਮੈਡੀਕਲ ਬੁਲਟਨ ਵੀ ਜਾਰੀ ਕੀਤਾ। ਉਹਨਾਂ ਦੇ ਵਿੱਚ ਇਹੀ ਗੱਲ ਕਹੀ ਗਈ ਆ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਧੁੱਪ ਦੇ ਵਿੱਚ ਆਏ ਨੇ, ਖੁੱਲੀ ਹਵਾ ਦੇ ਵਿੱਚ ਆਏ ਨੇ, ਬੰਦ ਕਮਰੇ ਚੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਆਇਆ। ਤਾਂ ਜਗਜੀਤ ਸਿੰਘ ਡੱਲੇਵਾਲ 2 ਮਹੀਨੇ ਤੋਂ ਮਰਨ ਵਰਤ ਤੇ ਬੈਠੇ ਨੇ। ਤਾਂ ਪਿਛਲੇ ਕੁਝ ਦਿਨ ਪਹਿਲਾਂ ਹੀ ਮੈਡੀਕਲ ਟ੍ਰੀਟਮੈਂਟ ਵੀ ਲੈਣਾ ਸ਼ੁਰੂ ਕੀਤਾ। ਹਾਲਾਂਕਿ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ ਦੂਜੇ ਦਿਨ ਹੀ ਜਿਹੜੀ ਆ ਉਹਨਾਂ ਦੀ ਬਾਂਹ ਸੁੱਜ ਗਈ ਸੀ। ਜੋ ਟ੍ਰੀਟਮੈਂਟ ਦੇਣ ਵਾਲੇ ਸੀ, ਜੋ ਡ੍ਰਿਪ ਲਗਾਉਣ ਵਾਲੇ ਸੀ, ਉਹ ਟ੍ਰੇਨੀ ਦੱਸੇ ਜਾ ਰਹੇ ਸੀ, ਜੋ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਸੀ। ਕਿਸਾਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਗਿਆ ਸੀ। ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਸੀ, ਡਾਕਟਰਾਂ ਦੇ ਉੱਤੇ, ਸਿਹਤ ਵਿਭਾਗ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਸੀ, ਜਿਸ ਤੋਂ ਬਾਅਦ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਥੋੜੀ ਸਿਹਤ ਦੇ ਵਿੱਚ ਸੁਧਾਰ ਜ਼ਰੂਰ ਆ ਚੁੱਕਿਆ, ਪਰ 2 ਮਹੀਨੇ ਵੱਡੀ ਗੱਲ ਹੁੰਦੀ ਆ ਕਿ 2 ਮਹੀਨੇ ਤੋਂ ਕੋਈ ਅੰਨ ਨਹੀਂ ਖਾ ਰਿਹਾ। ਇੱਕ ਪਾਸੇ ਅੰਨਦਾਤਾ ਕਿਹਾ ਜਾਂਦਾ, ਦੂਜੇ ਪਾਸੇ ਉਹੀ ਅੰਨਦਾਤਾ 2 ਮਹੀਨਿਆਂ ਤੋਂ ਖੁਦ ਜਿਹੜਾ ਆ ਅੰਨ ਤੋਂ ਬਿਨਾ ਬਾਰਡਰ ਦੇ ਉੱਤੇ ਟਰਾਲੀ ਦੇ ਵਿੱਚ ਰਾਤਾਂ ਕੱਟਣ ਨੂੰ ਮਜਬੂਰ ਆ। ਤਾਂ 13 ਫਰਵਰੀ ਤੋਂ ਮੋਰਚਾ ਲੱਗਿਆ ਹੋਇਆ, 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ। ਤਾਂ ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ ਹੋਇਆ। ਸੁਪਰੀਮ ਕੋਰਟ ਦੇ ਵਿੱਚ ਸਮੇਂ-ਸਮੇਂ ਸਿਰ ਜਦੋਂ ਸੁਣਵਾਈ ਹੁੰਦੀ ਆ ਤਾਂ ਅਹਿਮ ਫੈਸਲਾ ਆਉਂਦਾ। ਤਾਂ ਬੀਤੇ ਦਿਨ ਦੇ ਵਿੱਚ ਵੀ ਜੋ ਫੈਸਲਾ ਆਇਆ ਸੀ, ਉਸ ਫੈਸਲੇ ਤੋਂ ਬਾਅਦ ਇਹੀ ਗੱਲ ਆਖੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਦਾ ਕਿ ਟ੍ਰੀਟਮੈਂਟ ਜਿਹੜਾ ਪੀਜੀਆਈ ਦੇ ਵਿੱਚ ਕਰਵਾਇਆ ਜਾਵੇ, ਪਰ ਕੋਰੀ ਨਾ ਕਰ ਦਿੱਤੀ ਕਿਸਾਨਾਂ ਦੇ ਵੱਲੋਂ। ਪਹਿਲਾਂ ਵੀ ਕਿਹਾ ਸੀ ਕਿ ਜੋ ਆਰਜੀ ਹਸਪਤਾਲ ਬਣਾਇਆ ਗਿਆ, ਜੋ ਖਨੌਰੀ ਬਾਰਡਰ ਦੇ ਉੱਤੇ ਇੱਕ ਹਵੇਲੀ ਹੋਟਲ ਆ ਜਿਹੜਾ, ਉਸ ਨੂੰ ਆਰਜੀ ਹਸਪਤਾਲ ਬਣਾਇਆ ਗਿਆ ਕਿ ਉਸ ਦੇ ਵਿੱਚ ਵੀ ਤੁਸੀਂ ਟ੍ਰੀਟਮੈਂਟ ਕਰਾ ਸਕਦੇ ਹੋ, ਪਰ ਉੱਥੇ ਵੀ ਟ੍ਰੀਟਮੈਂਟ ਕਰਵਾਉਣ ਤੋਂ ਮਨਾ ਕਰ ਦਿੱਤਾ ਗਿਆ ਸੀ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੁਣ ਉੱਥੇ ਬਾਰਡਰ ਦੇ ਉੱਤੇ ਹੀ ਡਟੇ ਹੋਏ ਨੇ। 60ਵਾਂ ਦਿਨ ਅੱਜ, 60 ਦਿਨ ਅੱਜ ਹੋ ਚੁੱਕੇ ਨੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਜਗਜੀਤ ਸਿੰਘ ਡੱਲੇਵਾਲ ਨੂੰ। ਤਾਂ ਆਖਰ ਕਿੰਨੇ ਦਿਨ ਹੋਰ ਬੈਠਣਾ ਪਵੇਗਾ? ਕਿਉਂਕਿ ਕੇਂਦਰ ਦਾ ਸੱਦਾ ਤਾਂ ਆ ਚੁੱਕਿਆ, ਪਰ 14 ਫਰਵਰੀ ਨੂੰ ਆਇਆ, ਵੈਲੈਂਟਾਈਨਸ ਡੇ ਵਾਲੇ ਦਿਨ ਜਿਹੜੀ ਮੀਟਿੰਗ ਹੋਵੇਗੀ ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ, ਪੰਜਾਬ ਦੇ ਮੰਤਰੀਆਂ ਦੇ ਨਾਲ। ਤਾਂ ਉਸ ਮੀਟਿੰਗ ਦੇ ਵਿੱਚ ਕੀ ਕੋਈ ਚੰਗੀ ਖਬਰ ਆਉਂਦੀ ਆ? ਕੀ ਉਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਜਿਉਂਦੇ ਰਹਿ ਸਕਣਗੇ? ਕਿਉਂਕਿ ਜੋ ਡਾਕਟਰ ਸਭੇਮਾਨ ਦੇ ਵੱਲੋਂ ਕਿਹਾ ਗਿਆ ਸੀ, ਉਹਨਾਂ ਦੇ ਵੱਲੋਂ ਇਹੀ ਗੱਲ ਆਖੀ ਗਈ ਸੀ ਕਿ 14 ਫਰਵਰੀ ਤੱਕ ਜਗਜੀਤ ਸਿੰਘ ਡੱਲੇਵਾਲ ਦਾ ਜਿਉਂਦਾ ਰਹਿਣਾ ਮੁਸ਼ਕਿਲ ਹੈ। ਤਾਂ ਹੁਣ ਕਿਸਾਨਾਂ ਦੀਆਂ ਜਿਹੜੀਆਂ ਦੁਆਵਾਂ ਨੇ, ਅਰਦਾਸਾਂ ਨੇ, ਉਹ ਇੱਥੇ ਕੰਮ ਆ ਰਹੀਆਂ ਨੇ। ਇੰਨੇ ਦਿਨ ਤੱਕ ਕੋਈ ਜਿਉਂਦਾ ਨਹੀਂ ਰਹਿ ਸਕਦਾ ਬਿਨਾਂ ਅੰਨ ਖਾਧੇ। ਡਾਕਟਰ ਵੀ ਹੈਰਾਨ ਨੇ, ਵੱਡੇ ਵੱਡੇ ਡਾਕਟਰ ਹੈਰਾਨ ਨੇ ਇਸ ਗੱਲ ਤੋਂ ਕਿ 2 ਮਹੀਨੇ ਤੱਕ ਕੋਈ ਇਨਸਾਨ ਬਿਨਾਂ ਖਾਣਾ ਖਾਧੇ ਕਿਸ ਤਰੀਕੇ ਨਾਲ ਜਿਉਂਦਾ ਰਹਿ ਸਕਦਾ, ਉਹ ਵੀ ਇੱਕ ਕੈਂਸਰ ਦਾ ਪੇਸ਼ੈਂਟ। ਤਾਂ ਇਹ ਕਿਹਾ ਜਾ ਰਿਹਾ ਕਿ ਬਾਬੇ ਨਾਨਕ ਦੀ ਹੀ ਲੀਲਾ ਵਰਤ ਰਹੀ ਆ ਇਸ ਅੰਦੋਲਨ ਦੇ ਵਿੱਚ। ਬਾਬੇ ਨਾਨਕ ਦੇ ਹੀ ਜਿਹੜੇ ਲੋਕ ਗੁਣ ਗਾ ਰਹੇ ਨੇ, ਇਸ ਗੱਲ ਨੂੰ ਲੈ ਕੇ ਗੱਲ ਕਹਿ ਰਹੇ ਨੇ ਕਿ ਇੱਥੇ ਤਾਂ ਸਿਰਫ ਅਰਦਾਸਾਂ ਹੀ ਕੰਮ ਆ ਰਹੀਆਂ ਨੇ, ਬਾਬੇ ਨਾਨਕ ਦੀ ਮਿਹਰ ਆ ਇੱਥੇ ਤਾਂ, ਵਾਹਿਗੁਰੂ ਦੀ ਮਿਹਰ ਆ ਇੱਥੇ ਤਾਂ ਅਰਦਾਸਾਂ ਕੰਮ ਆ ਰਹੀਆਂ ਨੇ ਕਿ ਇੱਕ ਇਨਸਾਨ ਇਹ ਲੜਾਈ ਲੜ ਰਿਹਾ ਭੁੱਖੇ ਰਹਿ ਕੇ, ਤਾਂ ਲੜਾਈ ਦੀ ਜਿੱਤ ਜ਼ਰੂਰ ਹੋਵੇਗੀ। ਪਰ ਆਖਿਰ ਹੈਰਾਨ ਜ਼ਰੂਰ ਨੇ ਸਾਰੇ ਕਿ 2 ਮਹੀਨੇ ਤੱਕ ਅੰਨਦਾਤਾ ਭੁੱਖਾ, ਪਰ ਸਰਕਾਰ ਜਿਹੜੀ ਆ 2 ਮਹੀਨੇ ਤੋਂ ਕੁਝ ਦਿਨ ਪਹਿਲਾਂ ਹੀ ਜਿਹੜੀ ਆ ਜਾਗੀ ਆ, ਇੱਕ ਕਦਮ ਵਧਾਇਆ, ਹਲੇ ਵੀ ਇੱਕ ਕਦਮ ਹੀ ਵਧਾਇਆ, ਹਲੇ ਵੀ ਕੋਈ ਮੰਗਾਂ ਨਹੀਂ ਮੰਨੀਆਂ ਗਈਆਂ, ਹਲੇ ਤਾਂ ਸਿਰਫ ਮੀਟਿੰਗ ਹੋਣੀ ਆ। ਮੀਟਿੰਗਾਂ ਕਿੰਨੀਆਂ ਹੋਣੀਆਂ ਨੇ, ਮੀਟਿੰਗਾਂ ਸਿੱਟਾ ਕੀ ਨਿਕਲਦਾ ਮੀਟਿੰਗਾਂ ਦੇ ਵਿੱਚ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਜਗਜੀਤ ਸਿੰਘ ਡੱਲੇਵਾਲ ਤੇ 2 ਮਹੀਨੇ ਅੱਜ ਪੂਰੇ ਹੋ ਚੁੱਕੇ ਨੇ ਮਰਨ ਵਰਤੇ ਉੱਤੇ ਬੈਠੇ, ਆਖਰ ਕਿੰਨੇ ਚਿਰ ਹੋਰ ਮਰਨ ਵਰਤੇ ਬੈਠਣਾ ਪਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਆਖਰ ਕਿਸਾਨ ਕੀ ਕਹਿ ਰਹੇ ਨੇ, ਇੱਕ ਵਾਰ ਕਿਸਾਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ ਤੁਹਾਨੂੰ, ਜੋ ਪ੍ਰੈਸ ਕਾਨਫਰੰਸ ਕਰਕੇ ਲਗਾਤਾਰ ਸਵਾਲ ਖੜੇ ਕਰ ਰਹੇ ਨੇ। ਬੀਤੇ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਆ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਥੋਂ ਪਹਿਲਾਂ ਭੋਜਰਾਜ ਜੀ ਨੇ ਦੱਸਤਾ ਹੈ ਕਿ ਸਤਿਗੁਰੂ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸਤਿਗੁਰੂ ਦੇ ਹੱਥ ਹੈ ਵਡਿਆਈ ਕਿਹਨੂੰ ਦੇਣੀ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹਨਾਂ ਦੇ ਉੱਤੇ ਉਹਦੀ ਬਖਸ਼ਿਸ਼ ਹੁੰਦੀ ਹੈ। ਉਹਦੇ ਤਹਿਤ ਡੱਲੇਵਾਲ ਸਾਹਿਬ ਦਾ ਅੱਜ 59ਵਾਂ ਦਿਨ ਹੈ ਔਰ ਉਹਦੇ ਵਿੱਚ ਜਿਹੜੀ ਪਹਿਲਾਂ ਗੱਲ ਭੋਜਰਾਜ ਜੀ ਨੇ ਦੱਸਤੀ ਹੈ, ਮੋਰਚਾ ਦੋ ਕਦਮ ਅੱਗੇ ਵਧਿਆ ਔਰ ਵਿਸ਼ਵਾਸ ਹੈ ਪਰਮਾਤਮਾ ਤੇ ਮੋਰਚਾ ਅੱਗੇ ਵੀ ਵਧੂਗਾ। ਉਹਦੇ ਪਿੱਛੇ ਬੰਦਾ ਆਦਮੀ ਕੁਝ ਵੀ ਨਹੀਂ ਹੈ, ਸਿਰਫ ਤੇ ਸਿਰਫ ਉਹ ਪਰਮਾਤਮਾ ਦੀ ਬਖਸ਼ਿਸ਼ ਹੈ। ਉਹਦੇ ਤਹਿਤ ਦੱਸ ਦਿੱਤਾ ਗਿਆ ਵੀ ਅਖੰਡ ਪਾਠ ਸਾਹਿਬ ਦੇ ਭੋਗ 30 ਜਨਵਰੀ ਨੂੰ ਪੈਣਗੇ ਔਰ ਇਹ ਅਰਦਾਸਾਂ ਸੀ ਭਾਰਤ ਦੇਸ਼ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਲੋਕ ਵੱਸਦੇ ਨੇ, ਹਰ ਪੰਜਾਬੀ, ਹਰ ਭਾਰਤ ਵਾਸੀ ਲੋਕ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਬੜੇ ਚਿੰਤਤ ਸੀ ਔਰ ਸਭ ਦੀਆਂ ਭਾਵਨਾਵਾਂ ਸੀ, ਸਭ ਦੀਆਂ ਅਰਦਾਸਾਂ ਸੀ। ਤੁਸੀਂ ਦੇਖਿਆ ਜਦੋਂ ਮੋਰਚਾ ਸ਼ੁਰੂ ਹੋਇਆ, ਪੰਜੇ ਤਖਤ ਸਾਹਿਬਾਨਾਂ ਤੋਂ ਅਰਦਾਸਾਂ ਹੋ ਕੇ ਸ਼ੁਰੂ ਹੋਇਆ। ਜਦੋਂ ਦੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਸੀ, ਉਦੋਂ ਦਾ ਹਰ ਗੁਰੂ ਘਰ ਦੇ ਵਿੱਚ, ਪਿੰਡਾਂ ਦੇ ਵਿੱਚ ਸੰਗਤਾਂ ਦੀਆਂ ਅਰਦਾਸਾਂ ਸੀ ਔਰ ਉਹਨਾਂ ਸਾਰੀਆਂ ਨੂੰ ਸਤਿਗੁਰੂ ਦੀ ਬਖਸ਼ਿਸ਼ ਹੋਈ ਹੈ, ਬੂਰ ਪਿਆ ਹੈ, ਮੋਰਚਾ ਅੱਗੇ ਵੱਲ ਵਧਣ ਲੱਗਿਆ। ਉਹਦੇ ਵਾਸਤੇ ਜਿਹੜਾ 30 ਜਨਵਰੀ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ, ਸੰਗਤਾਂ ਸਾਰੀਆਂ ਹਾਜ਼ਰੀ ਲਵਾਉਣਗੀਆਂ। ਔਰ ਟਰੈਕਟਰ ਮਾਰਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੀ ਬਹੁਤ ਸਾਰੀ ਲੀਡਰਸ਼ਿਪ ਅਸੀਂ ਪਿੱਛੇ ਹਾਂ। ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਹੋ ਰਹੀਆਂ। ਤੁਸੀਂ ਦੇਖੋਗੇ ਮੇਨ ਹਾਈਵੇ ਤੇ ਬੀਜੇਪੀ ਦੇ ਲੀਡਰਾਂ ਦੇ ਬਾਰਾਂ ਅੱਗੇ ਫਰੀਦਕੋਟ ਨੂੰ ਬਿਲੋਂਗ ਕਰਦੇ ਆ, ਡੱਲੇਵਾਲ ਸਾਹਿਬ ਦਾ ਜ਼ਿਲ੍ਹਾ ਹੈ। ਕੱਲ੍ਹ ਹੀ ਡਿਸਟ੍ਰਿਕਟ ਫਰੀਦਕੋਟ ਦੀ ਮੀਟਿੰਗ ਅਸੀਂ ਕਰਵਾ ਕੇ ਆਏ ਹਾਂ, ਜਿਹਦੇ ਵਿੱਚ ਘੱਟ ਤੋਂ ਘੱਟ 7000 ਟਰੈਕਟਰ ਪਾਸ ਹੋਇਆ ਮੀਟਿੰਗ ਦੇ ਵਿੱਚ। 7000 ਟਰੈਕਟਰ ਸੜਕਾਂ ਦੇ ਉੱਤੇ ਉਤਰੇ ਤੇ ਹੋਰ ਵੀ ਸਾਰੇ ਪੰਜਾਬ ਲੈਵਲ ਦੇ, ਦੇਸ਼ ਲੈਵਲ ਦੇ, ਡਿਸਟ੍ਰਿਕਟ ਦੀ ਜਿਹੜੀ ਆ ਮੀਟਿੰਗਾਂ ਸ਼ੁਰੂ ਹੋਈਆਂ ਵੀ। ਬਹੁਤ ਵੱਡਾ ਟਰੈਕਟਰਾਂ ਦਾ ਸੈਲਾਬ, ਲੋਕ ਸੜਕਾਂ ਦੇ ਉੱਤੇ ਉਤਰਨਗੇ ਔਰ ਮੋਰਚੇ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਸਹਾਇਕ ਸਿੱਧ ਹੋਊਗਾ, ਵੱਡਾ ਰੋਸ ਜ਼ਾਹਿਰ ਜਿਹੜਾ ਸੜਕਾਂ ਦੇ ਉੱਤੇ। ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਥੋਂ ਪਹਿਲਾਂ ਭੋਜਰਾਜ ਜੀ ਨੇ ਦੱਸਤਾ ਹੈ ਕਿ ਸਤਿਗੁਰੂ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸਤਿਗੁਰੂ ਦੇ ਹੱਥ ਹੈ ਵਡਿਆਈ ਕਿਹਨੂੰ ਦੇਣੀ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹਨਾਂ ਦੇ ਉੱਤੇ ਉਹਦੀ ਬਖਸ਼ਿਸ਼ ਹੁੰਦੀ ਹੈ। ਉਹਦੇ ਤਹਿਤ ਡੱਲੇਵਾਲ ਸਾਹਿਬ ਦਾ ਅੱਜ 59ਵਾਂ ਦਿਨ ਹੈ ਔਰ ਉਹਦੇ ਵਿੱਚ ਜਿਹੜੀ ਪਹਿਲਾਂ ਗੱਲ ਭੋਜਰਾਜ ਜੀ ਨੇ ਦੱਸਤੀ ਹੈ, ਮੋਰਚਾ ਦੋ ਕਦਮ ਅੱਗੇ ਵਧਿਆ ਔਰ ਵਿਸ਼ਵਾਸ ਹੈ ਪਰਮਾਤਮਾ ਤੇ ਮੋਰਚਾ ਅੱਗੇ ਵੀ ਵਧੂਗਾ। ਉਹਦੇ ਪਿੱਛੇ ਬੰਦਾ ਆਦਮੀ ਕੁਝ ਵੀ ਨਹੀਂ ਹੈ, ਸਿਰਫ ਤੇ ਸਿਰਫ ਉਹ ਪਰਮਾਤਮਾ ਦੀ ਬਖਸ਼ਿਸ਼ ਹੈ। ਉਹਦੇ ਤਹਿਤ ਦੱਸ ਦਿੱਤਾ ਗਿਆ ਵੀ ਅਖੰਡ ਪਾਠ ਸਾਹਿਬ ਦੇ ਭੋਗ 30 ਜਨਵਰੀ ਨੂੰ ਪੈਣਗੇ ਔਰ ਇਹ ਅਰਦਾਸਾਂ ਸੀ ਭਾਰਤ ਦੇਸ਼ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਲੋਕ ਵੱਸਦੇ ਨੇ, ਹਰ ਪੰਜਾਬੀ, ਹਰ ਭਾਰਤ ਵਾਸੀ ਲੋਕ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਬੜੇ ਚਿੰਤਤ ਸੀ ਔਰ ਸਭ ਦੀਆਂ ਭਾਵਨਾਵਾਂ ਸੀ, ਸਭ ਦੀਆਂ ਅਰਦਾਸਾਂ ਸੀ। ਤੁਸੀਂ ਦੇਖਿਆ ਜਦੋਂ ਮੋਰਚਾ ਸ਼ੁਰੂ ਹੋਇਆ, ਪੰਜੇ ਤਖਤ ਸਾਹਿਬਾਨਾਂ ਤੋਂ ਅਰਦਾਸਾਂ ਹੋ ਕੇ ਸ਼ੁਰੂ ਹੋਇਆ। ਜਦੋਂ ਦੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਸੀ, ਉਦੋਂ ਦਾ ਹਰ ਗੁਰੂ ਘਰ ਦੇ ਵਿੱਚ, ਪਿੰਡਾਂ ਦੇ ਵਿੱਚੋਂ ਸੰਗਤਾਂ ਦੀਆਂ ਅਰਦਾਸਾਂ ਸੀ ਔਰ ਉਹਨਾਂ ਸਾਰੀਆਂ ਨੂੰ ਸਤਿਗੁਰੂ ਦੀ ਬਖਸ਼ਿਸ਼ ਹੋਈ ਹੈ, ਬੂਰ ਪਿਆ ਹੈ, ਮੋਰਚਾ ਅੱਗੇ ਵੱਲ ਵਧਣ ਲੱਗਿਆ। ਉਹਦੇ ਵਾਸਤੇ ਜਿਹੜਾ 30 ਜਨਵਰੀ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ, ਸੰਗਤਾਂ ਸਾਰੀਆਂ ਹਾਜ਼ਰੀ ਲਵਾਉਣਗੀਆਂ। ਔਰ ਟਰੈਕਟਰ ਮਾਰਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੀ ਬਹੁਤ ਸਾਰੀ ਲੀਡਰਸ਼ਿਪ, ਅਸੀਂ ਪਿੱਛੇ ਹਾਂ। ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਹੋ ਰਹੀਆਂ। ਤੁਸੀਂ ਦੇਖੋਗੇ ਮੇਨ ਹਾਈਵੇ ਤੇ ਬੀਜੇਪੀ ਦੇ ਲੀਡਰਾਂ ਦੇ ਬਾਰਾਂ ਅੱਗੇ ਫਰੀਦਕੋਟ ਨੂੰ ਬਿਲੋਂਗ ਕਰਦੇ ਆ, ਡੱਲੇਵਾਲ ਸਾਹਿਬ ਦਾ ਜ਼ਿਲ੍ਹਾ ਹੈ। ਕੱਲ੍ਹ ਹੀ ਡਿਸਟ੍ਰਿਕਟ ਫਰੀਦਕੋਟ ਦੀ ਮੀਟਿੰਗ ਅਸੀਂ ਕਰਵਾ ਕੇ ਆਏ ਹਾਂ, ਜਿਹਦੇ ਵਿੱਚ ਘੱਟ ਤੋਂ ਘੱਟ 7000 ਟਰੈਕਟਰ ਪਾਸ ਹੋਇਆ ਮੀਟਿੰਗ ਦੇ ਵਿੱਚ। 7000 ਟਰੈਕਟਰ ਸੜਕਾਂ ਦੇ ਉੱਤੇ ਉਤਰੇ ਤੇ ਹੋਰ ਵੀ ਸਾਰੇ ਪੰਜਾਬ ਲੈਵਲ ਦੇ, ਦੇਸ਼ ਲੈਵਲ ਦੇ, ਡਿਸਟ੍ਰਿਕਟ ਦੀ ਜਿਹੜੀ ਆ ਮੀਟਿੰਗਾਂ ਸ਼ੁਰੂ ਹੋਈਆਂ ਨੇ। ਬਹੁਤ ਵੱਡਾ ਟਰੈਕਟਰਾਂ ਦਾ ਸੈਲਾਬ, ਲੋਕ ਸੜਕਾਂ ਦੇ ਉੱਤੇ ਉਤਰਨਗੇ ਔਰ ਮੋਰਚੇ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਸਹਾਇਕ ਸਿੱਧ ਹੋਊਗਾ, ਵੱਡਾ ਰੋਸ ਜ਼ਾਹਰ ਜਿਹੜਾ ਸੜਕਾਂ ਦੇ ਉੱਤੇ ਦੇਖਣ ਨੂੰ ਮਿਲੂਗਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।